ਅੰਮ੍ਰਿਤਸਰ ਦੇ ਹਲਕਾ ਰਾਜਾ ਸੰਸੀ ਦੇ ਪਿੰਡ ਮਾਨਾਵਾਲਾ ਦੇ ਵਿੱਚ ਵਿਆਹ ਵਰਗਾ ਮਾਹੌਲ ਉਦੋਂ ਬਣਿਆ ਜਦੋਂ ਪਿੰਡ ਦਾ ਇੱਕ ਨੌਜਵਾਨ ਭਾਰਤੀ ਫੋਰਸ ਦੇ ਵਿੱਚ ਲੈਫਟਿਨੈਂਟ ਵਜੋਂ ਪਰਤੀ ਹੋ ਕੇ ਪਿੰਡ ਪਰਤੇ ਪਰਿਵਾਰਕ ਮੈਂਬਰਾਂ ਸਣੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਲੈਫਟਿਨੈਂਟ ਮਨਿੰਦਰ ਪਾਲ ਸਿੰਘ ਦੇ ਪਿੰਡ ਪਹੁੰਚਣ ਤੇ ਉਸ ਦਾ ਪਰਿਵਾਰ ਸਣੇ ਪਿੰਡ ਵਸਿਆ ਦੇ ਵੱਲ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਸਵਾਗਤ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਗਈ। ਪਾਰਿਮੀ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਫੁੱਲਾਂ ਦੀ ਵਰਖਾ ਕਰਕੇ ਸਿਹਰਾ ਪਾ ਕੇ ਤੇ ਢੋਲ ਦੀ ਥਾਪ ਤੇ ਪੰਗੜੇ ਪਾ ਕੇ ਪਿੰਡ ਦੇ ਪੁੱਤ ਦੇ ਲੈਫਟੀਨੈਂਟ ਬਣਨ ਦੀ ਖੁਸ਼ੀ ਬਿਜ਼ਾਹਿਰ ਕੀਤੀ। ਦੱਸਦੇ ਕਿ ਪਿਤਾ ਨੇ ਵੀ ਬਤੌਰ ਫੌਜੀ ਲੰਬਾ ਸਮਾਂ ਦੇਸ਼ ਦੀ ਸੇਵਾ ਕੀਤੀ ਹੈ ਫੌਜੀ ਰਹੇ ਪਿਤਾ ਦਾ ਸੁਪਨਾ ਸੀ ਕਿ ਉਹਨਾਂ ਦਾ ਪੁੱਤ ਵੀ ਫੌਜ ਦੇ ਵਿੱਚ ਅਫਸਰ ਲੱਗੇ ਬਿਨਾਂ ਮਾਂ ਦੇ ਬੱਚੇ ਦੀ ਪੜ੍ਹਾਈ ਲਈ ਪਿਤਾ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਇੱਥੇ ਸਾਹਮਣਾ ਵੀ ਕਰਨਾ ਪਿਆ ਇਸ ਦੇ ਨਾਲ ਹੀ ਦੱਸਦੇ ਕਿ ਪਿਓ ਪੁੱਤ ਨੇ ਮੁਸ਼ਕਲ ਹਾਲਾਤਾਂ ਦੇ ਬਾਵਜੂਦ ਹਾਰ ਨਹੀਂ ਮੰਨੀ ਤੇ ਅੱਜ ਜਦੋਂ ਪੁੱਤ ਲੇਫਟਨੈਂਟ ਬੱਚੂ ਭਾਰਤੀ ਫੌਜ ਦੇ ਵਿੱਚ ਭਰਤੀ ਹੋਇਆ ਤੇ ਉਸ ਤੋਂ ਬਾਅਦ ਪਿੰਡ ਪਰਤਿਆ ਤਾਂ ਪਿਤਾ ਦੀ ਖੁਸ਼ੀ ਦਾ ਠਿਕਾਣਾ ਨਹੀਂ ਸੀ ਇੱਕ ਵਾਰ ਤੁਹਾਨੂੰ ਤਸਵੀਰਾਂ ਵਿਖਾਉਣੀਆਂ ਤੇ ਇਸ ਦੇ ਨਾਲ ਹੀ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਉਹ ਵੀ ਸੁਣਾਉਣੀਆਂ ਮੇਰਾ ਨਾਮ ਲੈਫਟਨੈਂਟ ਮਨਦਰਪਾਲ ਸਿੰਘ ਹੈ ਜੀ ਮੇਰਾ ਪਾਪਾ ਦਾ ਨਾਮ ਸਰਦਾਰ ਤੇਰੇ ਸਿੰਘ ਹੈ ਮੈਂ ਅੱਜ ਤੋਂ 11 ਮਹੀਨੇ ਪਹਿਲਾਂ ਐਸਐਸਬੀ ਦੇ ਕੇ ਭਰਤੀ ਹੋਇਆ ਸੀ OTI ਚਨਈ ਚ ਆਫਸਰ ਟ੍ਰੇਨਿੰਗ ਅਕੈਡਮੀ ਚ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨਕੀ 7 ਸਤੰਬਰ ਨੂੰ ਪਾਸਿੰਗ ਹੌਟ ਅਪਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟ ਲੈਂਡ ਦੇ ਰੈਂਕ ਲੱਗਾ ਤੇ ਮੇਰਾ ਪਿੰਡ ਹੈ ਛੋਟਾ ਜਿਹਾ ਪਿੰਡ ਹੈ ਜੀ ਮਾਨਾ ਵਾਲਾ ਤਹਿਸੀਲ ਜਨਾਲਾ ਤੇ ਉੱਥੋਂ ਮੈਂ ਬਿਲੋਂਗ ਕਰਦਾ ਹਾਂ ਜਿਸ ਤਰ੍ਹਾਂ ਮੋੜ ਰਿਹਾ ਜੀ ਘਰ ਦੇ ਵਿੱਚ ਜੇ ਸ਼ੁਰੂ ਤੋਂ ਦੇਖਿਆ ਜਾਵੇ ਜੀ ਮੈਂ ਕਾਫੀ ਜਗ੍ਹਾ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ ਹਾਂ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਮੋੜਿਆ ਜਾ ਕੇ ਪੜਾਇਆ ਜਾਵੇ ਖੁਦ ਫੌਜ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਕਿ ਉੱਥੇ ਹੋਸਟਲ ਹੈ ਮੈਂ ਛੇਵੇਂ ਚ ਲੈ ਕੇ 12ਵੇਂ ਤੱਕ ਹਸਟਲ ਜੀ ਪੜਿਆ ਹਾਂ ਜੀ ਉਦੋਂ ਹੀ ਘਰ ਤੋਂ ਘਰ ਪਰਵਾਦ ਦੂਰੀ ਸੀ ਉਸ ਤੋਂ ਬਾਅਦ 12ਵੀਂ ਕਰਨ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦਿਖਾਇਆ ਰਸਤੇ ਤੇ ਅਫਸਰ ਬਣ ਕੇ ਫੌਜ ਤੇ ਜਾਵਾਂ ਤੇ ਬਾਹਰ ਦਾ ਹਾਲ ਕਿ ਆਲਟਸ ਕੀਤੀ ਸੀ ਮੈਂ ਬਟ ਆਲਟਸ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ ਹੈ ਦੇਖੋ ਜੀ ਮਿਹਨਤ ਤਾਂ ਸਾਰੇ ਹਰ ਜਹ ਕਰ ਹੀ ਰਹੇ ਨੇ ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ ਹੈ ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ ਹੈ ਬਟ ਮਿਹਨਤ ਕਰਨਾ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮਕਾਮ ਚੁਣ ਲਿਆ ਉਹ ਤੱਕ ਪਹੁੰਚਣਾ ਹੈ ਬਸ ਉਹ ਚਲਦੇ ਜਾਣਾ ਹੈ ਮਿਹਨਤ ਔਕਣਾ ਹਰ ਇੱਕ ਰਸਤੇ ਚ ਆਉਂਦੀਆਂ ਨੇ ਬਾਕੀ ਜਿੰਨੇ ਵੀ ਫੌਜੀ ਮੇਰੇ ਇਸ ਭਰਾ ਬੈਠੇ ਨੇ ਜਾਂ ਮੈਂ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ ਚ ਤਾਂ ਮਿਹਨਤ ਨੂੰ ਮੈਂ ਕਹਾਂ ਕਿ ਮੈਂ ਵਾਅਦਾ ਕੀਤਾ ਕਿ ਹੋਰ ਨਹੀਂ ਘਟ ਕੀਤੀ ਹੈ ਉਹ ਤਾਂ ਆਈ ਥਿੰਕ ਸਹੀ ਨਹੀਂ ਹੋਏਗਾ ਬਹੁਤ ਸਵਾਗਤ ਹੋਇਆ ਕਿਸਾਨਾ ਬਲੋਂ ਤੁਹਾਨੂੰ ਪ੍ਰੈਕਟਰ ਦੇ ਪਿਠਾ ਕੇ ਬਹੁਤ ਬਹੁਤ ਸਨਮਾਨ ਕੀਤਾ ਹੈ ਕੋਈ ਗੱਲ ਜਾਈਓਗੇ ਮੈਂ ਤਾਂ ਬਹੁਤ ਬਹੁਤ ਧੰਨਵਾਦੀਆਂ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ ਮੈਨੂੰ ਇੰਨਾ ਯਕੀਨ ਨਹੀਂ ਸੀ ਕਹਿੰਦਾ ਪਰ ਉਹ ਸਹੀ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਪਰਵਾਸ ਸਵਾਗਤ ਕੀਤਾ ਜਾਏਗਾ ਮੈਂ ਤਾਂ ਸਭ ਕਰ ਦੇਣਾ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ-ਪੀਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹਦਾ ਬਿਲਕੁਲ ਵੀ ਹਾਂਜੀ ਹਾਂਜੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਨੇ ਟਾਈਮ ਬਾਅਦ ਮੈਂ ਤਾਂ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਹੈ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੇ ਹੀ ਮੈਨੂੰ ਮਿਲਣ ਆ ਸਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੈ ਅੱਜ ਬੈਠ ਕੇ ਥੋੜੇ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਜੀ ਕੀਤਾ ਉਹ ਤੁਸੀਂ ਪਿੰਡ ਮਾਨਾ ਦਾ ਨਾਰੋਸ਼ਨ ਕੀਤਾ ਵਾ ਪੰਜਾਬ ਦਾ ਨਾਰੋਸ਼ਨ ਜੀ ਸ਼ੁਰੂ ਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਦੋਸਤ ਨੇ ਮ ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਹਾ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਆ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਆ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡ੍ਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ ਰਹਿ ਸਕਦੇ ਹੋ ਮੇਰਾ ਨਾਂ ਤੀਰਤ ਸਿੰਘ ਹੈ ਮੈਂ ਇੱਕ ਸਾਬਕਾ ਫੌਜੀ ਹਾਂ ਮੇਰਾ ਪਿੰਡ ਮਾਨਾਲਾ ਜ਼ਿਲ੍ਹਾ ਅਨੁਸਾਰ ਹੈ ਤਹਿਸੀਲ ਦਾ ਪੋਕੇ ਅੱਜ ਮੇਰਾ ਬੇਟਾ ਲੈਫਟਨੈਂਟ ਬਣ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਹਦਾਰਾ ਨੇ ਪੈਣਪਰਾਵਾਂ ਨੇ ਬਹੁਤ ਅਸੀਂ ਪੜਵਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਨਸਿਕਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਯੂਥੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇੱਥੋਂ ਨੇ 에어ਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ ਸਰਪੰਚ ਸਾਹਿਬ ਨੇ ਨੰਬਰ 10 ਸਾਹਿਬਾਨੇ ਸਾਰਿਆਂ ਨੇ ਸਵਾਗਤ ਤੇ ਮਾਨ ਸਤਿਕਾਰ ਦੇ ਕੇ ਆਪਸ ਲੈ ਕੇ ਆ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਦਾ ਕੋਈ ਅੰਤ ਨਹੀਂ ਹੈ ਕੁਝ ਵੀ ਬਿਆਨ ਕਰ ਨਹੀਂ ਤੁਸੀਂ ਤੁਸੀਂ ਬਤੌਰ ਫੌਜੀ ਸੇਵਾ ਨੂੰ ਭਾਈ ਅੱਜ ਇਹ ਨਹੀਂ ਖੁਸ਼ੀ ਤੁਹਾਡਾ ਬਹੁਤ ਅਫਸਰ ਬਣਿਆ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਹਰੀ ਭਤੀ ਅਜੇ ਸਿਪਾਈ ਭਰਤੀ ਹੋਏ ਬਾਅਦ ਵਿੱਚ ਹੌਲਦਾ ਤੋਂ ਰਿਟਾਇਰ ਹੋਏ ਪਰ ਅਸੀਂ ਦੇਖਿਆ ਇਹ ਅਫਸਰ ਲਾਈਫ ਕੇ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਵਾਦ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਰਤੀ ਹੋਏਗਾ ਤਾਂ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਾਦੂ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿਸ ਆਪਣੇ ਪਿੰਡ ਪ੍ਰਾਰ ਅਸਿਦਾਰਾਂ ਪੰਜਾਬ ਵਿੱਚੋਂ ਡਿਸਟ੍ਰਿਕਟ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਵਾਨ ਵੇਖ ਕਰਕੇ ਸਿਹਤ ਰਹਿਣ ਅਤੇ ਆਪਣੀ ਮਿਹਨਤ ਕਰਕੇ ਆਸਰਾ ਵਿੱਚ ਹੋਰ ਵੀ ਬਚ ਉਹ ਅਹੁਦਿਆਂ ਤੇ ਬਰਵਾਜਮਾਨ ਹੋਣ ਬਿਲਕੁਲ ਜੀ ਮਾਨ ਨਾਲ ਦਾ ਨਾਮ ਰੁਸ਼ਨ ਕੀਤਾ ਹੈ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਹੀ ਨਾਮ ਰੋਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ OTICH ਨੇ ਦੇ ਵਿੱਚ ਤਿੰਨ ਲੜਕੇ ਸਰਦਾਰ ਪਾਸਮੇਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTI ਉਹਦੇ ਤਿੰਨ ਸਰਦਾਰ ਹੀ ਜਿਵੇਂ ਇੱਕ ਸਾਊਥ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਉਹ ਇੱਕ ਪੰਜਾਬ ਦਾ ਇਸ ਉਸ ਬੈਚ ਵਿੱਚ ਇਕੱਲਾ ਹੀ ਸਰਦਾਰ ਬੱਚਾ ਸੀਗਾ ਇਹੋਸ਼ ਹੋਰ ਵੀ ਲੜਕੇ ਸੀਗਾ ਦਰ ਕਮਿਊਨਿਟੀ ਦੇ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ੀ ਹੋਈ ਮਾਨ ਨੂੰ ਤੇ ਆਪਣੇ ਇਲਾਕੇ ਆਪਣੇ ਮਾਨਾਂ ਵਾਲਾ ਪੰਜਾਬ ਹਮਸਰ ਦਾ ਨਾਮ ਰਛਨ ਹੈ ਜੇ ਕਿਹਾ ਜਾਵੇ ਪੰਜਾਬੀ ਹਮੇਸ਼ਾ ਹੀ ਮਲਾ ਮਾਰਦੇ ਨੇ ਪਿੰਡ ਜਿਹੜੇ ਕੀ ਭਰਤੀ ਹੋਏ ਨੇ ਸਾਡੇ ਵੀਰ ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕੀ ਮਾਹੌਲ ਬਣਿਆ ਸਾਡੇ ਹਲਕੇ ਦੇ ਵਿੱਚ ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕੀ ਜਿਹੜਾ ਕੀ ਲੱਖ ਲੱਖ ਵਧਾਈ ਦਿੰਦੇ ਹਾਂ ਜੱਗੀ ਸਾਹਿਬ ਇਲਾਕੇ ਦੇ ਪਹਿਲਾ ਵਾਰ ਇਸ ਦਾ ਬੱਚਾ ਜਿਹੜਾ ਲੈਫਟ ਹੈਂਡ ਬਣ ਕੇ ਆਇਆ ਤੁਹਾਡੇ ਨਾਲ ਹਾਂ ਮੇਰਾ ਸਾਡਾ ਲਗਭਗ ਪਹਿਲਾ ਹੋਊਗਾ ਜੀ ਕਿਉਂਕਿ ਚਲੋ ਮੈਂ ਪਹਿਲਾ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ ਜਦੋਂ ਦਾ ਇਸ ਲਾਈਨ ਦੇ ਵਿੱਚ ਪੰਜ ਚਾਰ ਪੰਜ ਸਾਲ ਹੋ ਗਿਆ ਲੇਕਿਨ ਮੈਨੂੰ ਤਾਂ ਲੱ ਹਲਕੇ ਜਨੀ ਜिले ਦੇ ਵਿੱਚ ਪਹਿਲਾ ਹੋਊਗਾ ਜੀ ਹਾਂ ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਰ ਕਹਿੰਦੇ ਨੇ ਵੀ ਬੱਚਿਆਂ ਨੂੰ ਦੇ ਦੀ ਸੇਵਾ ਕਰਨੀ ਚਾਹੀਦੀ ਹੈ ਕੋਚ ਵਰਤੀ ਹੋਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ ਉਹਨਾਂ ਨੇ ਫੌਜ ਦੇ ਵਿੱਚ ਹੋਵੇ ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ ਪਰ ਹੋਵੇ ਮਿਹਨਤ ਸਦਕਾ ਮਿਹਨਤ ਕੀਤੀ ਹੋਵੇ ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵਾਧਾ ਹੋਰ ਵੀ ਬੱਚਿਆਂ ਦੇ ਵਿੱਚ ਵਾਧਾ ਤੇ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਜੀ ਕਿ ਆਪਾਂ ਆਪਣੇ ਪੰਜਾਬ ਵਾਲਾ ਆਪਣੀ ਮਿਹਨਤ ਵਾਲਾ ਜਿਹੜਾ ਕੀ ਵੱਧ ਤੋਂ ਵੱਧ ਜਿਹੜਾ ਕੀ ਧਿਆਨ ਦਿੱਤਾ ਜਾਵੇ ਔਰ ਇਦਾਂ ਜਦੋਂ ਕਿ ਕਿ ਆਪਣਾ ਜੇ ਪਿਛਲਾ ਵੀ ਆਪਾਂ ਇਤਿਹਾਸ ਫੋੜ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕੀ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੁਣ ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਦੀ ਮਾਪੇ ਉਹਦਾ ਕਿੱਲੇ ਵੇਚ ਕੇ ਜਾ ਬਾਹਰ ਜਾ ਰਹੇ ਨੇ ਉਹਨਾਂ ਨੂੰ ਕੀ ਕਹਣਾ ਜਾਊਗਾ ਨਹੀਂ ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜਾ ਕਿਰਤਾ ਐ ਖੇਤੀਬਾੜੀ ਦਾ ਐ ਬਹੁਤ ਪਜਾਊ ਆ ਧਰਤੀ ਆ ਸੋ ਕਿੱਤੇ ਦੇ ਨਾਲ ਆਪਾਂ ਜੁੜੀਏ ਸੋ ਆਪਣੇ ਹੁਣ ਤੇ ਪਹਿਲਾਂ ਤੇ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜਾਂ ਕਿੱਦਾਂ ਹੁਣ ਤੁਹਾਡੇ ਸਾਹਮਣੇ ਆ 2-3 ਸਾਲ ਦੀ ਸਰਕਾਰ ਹੋ ਚੁੱਕੀ ਆ ਰਪੀਡ ਮਾਨ ਸਾਹਿਬ ਹੋਣਾ ਦੀ ਮੇਰੇ ਖਿਆਲ ਸ਼ਾਇਦ 50000 ਦੇ ਆਸ-ਪਾਸ ਨੌਕਰੀਆਂ ਦੇਤੀਆਂ ਸੋ ਰੋਜ਼ ਰੋਜ਼ ਹਾਂ ਮਿਲਨ ਨੂੰ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਗੱਲ ਫੇਰ ਮਿਹਨਤ ਤੇ ਆਉਂਦੀ ਆ ਬਿਲਕੁਲ ਜੀ ਕੱਲ ਪਰਸੋ ਜਿਹੜਾ ਤੁਸੀਂ ਦੇਖਿਆ ਉਹ ਨਿਯੁਕਤੀ ਪੱਤਰ ਦਿੱਤੇ ਸੀ ਮਾਨ ਸਾਹਿਬ ਬਣਾਉਣੇ ਉਹ ਸਕੇ ਭੈਣ ਭਰਾਵਾਂ ਨੂੰ ਜਿਹੜੇ ਕਿ ਉਹ ਨੌਕਰੀਆਂ ਮਿਲੀਆਂ ਸੀ ਸੋ 1 ਰੁਪਿਆ ਵੀ ਨਹੀਂ ਲਿਖਣ ਹੁੰਦਾ ਮਾਪੇ ਦਾ ਸੁਪਨਾ ਸੀ ਉਹ ਸਵੀਕਾਰ ਹੋਇਆ ਸੱਚ ਹੋਇਆ ਸੋ ਇਹ ਆ ਮੈਂਡਲਿਆ ਜਿਸ ਤੇ ਧਿਆਨ ਆਪਾਂ ਨੂੰ ਮਿਹਨਤ ਕਰਨੀ ਚਾਹੀਦਾ ਮਿਹਨਤ ਦਾ ਮੁੱਲ ਜਿਹੜਾ ਕਿ ਪੰਜਾਬ ਚ ਪਊਗਾ ਬਾਹਰ ਦਾ ਖੇੜਾ ਜੀ ਗੋ ਆਪਾਂ ਨੂੰ ਛੱਡਣਾ ਚਾਹੀਦਾ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਦੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਕਿਹ ਕਹਿਣਾ ਚਾਹੋ ਇਲਾਕੇ ਦਾ ਲੋਕੀ ਦਾ ਮੁੰਡੇ ਨੇ ਕਿੰਨਾ ਕਿ ਮਿਹਨਤ ਕਸ਼ ਪਰਿਵਾਰ ਆ ਪਿਤਾ ਕੀ ਕਰਦੇ ਨੇ ਇਹਨਾਂ ਦੇ ਪਿਤਾ ਸਾਹਿਬ ਦਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਟਾਕੇ ਗਏ ਆ ਜੀ ਕਦਾਂ ਕਿਦਾਂ ਬੋਲਿਆ ਜੀ ਪਿੰਡ ਦੇ ਵਿੱਚ ਵਿਆਹ ਦਾ ਮਾਹੌਲ ਆ ਜੀ ਇਹਨਾਂ ਦੇ ਲੈਫਟੀਨੈਂਟ ਬਣ ਦੀ ਖੁਸ਼ੀ ਦੇ ਵਿੱਚ ਬਹੁਤ ਚਾਹ ਲੋਕਾਂ ਨੂੰ ਤੁਸੀਂ ਵੇਖ ਰਹੇ ਹੋ ਬਰਸਾਤ ਹੁੰਦੇ باوجود ਵੀ ਇੰਨੀ ਭਾਰੀ ਸੰਗਤ ਆਈ ਹੈ ਜੀ ਅੱਗੇ ਤੁਹਾਡੇ ਇਲਾਕੇ ਵਿੱਚ ਖਾਸ ਕਰਕੇ ਵੱਡੇ ਨਹੀਂ ਕੋਈ ਨੌਜਵਾਨ ਵੱਡਾ ਬਸ ਬਣਿਆ ਫੌਜ ਦਾ ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ ਆ